ਤੇ ਬਿਮਲਾ ਭੈਣ ਉੱਥੇ ਪਾਣੀ ਵਾਰਨੇ ਕਰੂਗੀ ਹੈਨਾ ਪਾਣੀ ਵਾਰ ਬੰਨੇ ਦੀਏ ਮਾਏ ਨਹੀਂ ਬੰਨਾ ਬੰਨੀ ਬਾਹਰ ਖੜੇ ਠੀਕ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੀ ਭੈਣ ਬਿਮਲਾ ਬਿਮਲਾ ਭੈਣ 6 ਸਾਲਾਂ ਬਾਅਦ ਕਮਰੇ ਚੋਂ ਬਾਹਰ ਆਈ ਸੀ ਤਸਵੀਰਾਂ ਦੇਖੋ 6 ਸਾਲਾਂ ਦਾ ਭੈਣ ਦੇ ਸਿਰ ਦੇ ਉੱਤੇ ਐਡਾ ਵੱਡਾ ਸੱਜਾ ਧੰਕੂ ਭੈਣ ਤੁਮੀ ਖਲਾ ਤੇ ਟਿੰਕੂ ਆਪਣੀ ਮੰਮੀ ਨੂੰ ਰੋਟੀ ਦੇਣ ਜਾਂਦਾ ਦਰਵਾਜ਼ਾ ਖੋਲ ਕੇ ਗੇਟ ਦੇ ਕੋਲੇ ਤਹਿੜਾ ਰੱਖ ਕੇ ਥਾਲੀ ਰੱਖ ਕੇ ਭੱਜ ਜਾਂਦਾ ਇੰਨੀ ਅਗਰੈਸਿਵ ਸੀ ਇਹਨੇ ਗੁੱਸੇ ਸੀ ਦਿਨ ਰਾਤ ਕੱਲੀ ਉਹ ਹੀ ਬੋਲੀ ਜਾਂਦੀ ਨਾਉਣ ਦੀ ਧੋਣ ਦੀ ਟਾਇਲਟ ਵਾਸ਼ਰੂਮ ਦੀ ਕੋਈ ਸੋਝੀ ਨਹੀਂ ਪਰ ਅੱਜ ਮੇਰੀ ਭੈਣ ਆਪਣਾ ਘਰ ਵੀ ਸੰਭਦੀ ਆ ਆਪਣੀ ਧੀ ਦੇ ਨਾਲ ਧੀ ਦੀ ਜਿੰਦਗੀ ਦੇ ਵਿੱਚ ਇੱਕ ਸੱਚਜੀ ਮਾਂ ਬਾਪ ਗਰੋਲ ਅਦਾ ਕਰ ਰਹੀ ਆ ਕਿਉਂਕਿ ਉਸ ਟਾਈਮ ਤਾਂ ਭੈਣ ਨੂੰ ਸੋਝੀ ਨਹੀਂ ਸੀ ਧੀ ਦਾ ਵਿਆਹ ਵੀ ਇਦਾਂ ਹੀ ਰਿਸ਼ਤੇਦਾਰਾਂ ਨੇ ਕੀਤਾ ਇਹਨੂੰ ਤਾਂ ਵਿਆਹ ਤੇ ਜਾਣ ਦੀ ਵੀ ਸੋਝੀ ਨਹੀਂ ਸੀ ਪਤਾ ਨਹੀਂ ਸੀ ਵੀ ਇਹ ਮੇਰਾ ਜਵਾਈ ਆ ਇਹਦੀ ਉਹ ਨਾਂ ਉਸ ਸਮੇਂ ਦੇ ਵਿੱਚ ਹੀ 6 ਸਾਲਾਂ 'ਚ ਹੀ ਇਹ ਵੇਦੂ ਦਾ ਜਨਮ ਹੋਇਆ ਵੇਦੂ ਨੂੰ ਵੀ ਆਪਣੀ ਨਾਨੀ ਨੂੰ ਦੇਖਦਾ ਤੇ ਡਰ ਜਾਂਦਾ ਇੱਕ ਦਿਨ ਸਾਨੂੰ ਵੀਡੀਓ ਆਉਂਦੀ ਆ ਸਾਨੂੰ ਕੋਈ ਦੱਸਦਾ ਵੀ ਰਾਜਪੁਰੇ ਸ਼ਹਿਰ ਦੇ ਵਿੱਚ ਆਫੀਸਰ ਕਲੋਨੀ ਜਿੱਥੇ ਅਫਸਰਾਂ ਦੀ ਕਲੋਨੀ ਤੇ ਵਿੱਚ ਇੱਕ ਭੈਣ ਘਰ ਦੇ ਵਿੱਚ ਬੰਦ ਆ ਹਾਲਾਤ ਬਹੁਤ ਮਾੜੇ ਆ 6 ਸਾਲਾਂ ਦਾ ਉਹ ਕਮਰੇ ਦੇ ਅੰਦਰ ਕੋਈ ਗਿਆ ਨਹੀਂ ਨਾ ਉਹ ਬਾਹਰ ਆਉਂਦੀ ਆ ਤੇ ਨਾ ਹੀ ਉਹ ਅੰਦਰ ਬੜਨ ਦਿੰਦੀ ਆ ਤੇ ਜਦੋਂ ਅਸੀਂ ਉੱਥੇ ਗਏ ਟਿੰਕੂ ਵੀ ਉੱਥੇ ਆਪਣੀ ਮਜਬੂਰੀ ਦੇ ਵਿੱਚ ਖੜਾ ਸੀ ਤੇ ਉੱਥੇ ਟਿੰਕੂ ਦੀ ਭੈਣ ਇਹ ਸ਼ਿਵਾਨੀ ਵੀ ਸ਼ਿਵਾਨੀ ਦੇ ਸਹੁਰਿਆਂ ਦਾ ਘਰ ਵੀ ਉੱਥੋਂ ਥੋੜਾ ਅੱਧਾ ਪੌਣਾ ਕਿਲੋਮੀਟਰ ਦੂਰ ਰੋਟੀ ਬਣਾ ਕੇ ਘਰੋਂ ਭੇਜ ਦਿੰਦੀ ਜਾਂ ਸ਼ਹਿਰ ਤੋਂ ਮੁੱਲ ਲਿਆ ਕੇ ਟਿੰਕੂ ਜਾਣ ਲੱਗਾ ਰੋਟੀ ਦੇ ਜਾਂਦਾ ਪੜ੍ਹਾਈ ਵੀ ਬੰਦ ਹੋ ਗਈ ਕਿਸੇ ਦੁਕਾਨ ਤੇ ਕੰਮ ਕਰਦਾ ਟਿੰਕੂ ਆਪਣੇ ਪਿਤਾ ਜੀ ਦੀ ਮੌਤ ਤੋਂ ਬਾਅਦ ਜਿਹੜੇ ਸੁਪਨੇ ਸੀ ਵੀ ਉਸ ਘਰ ਨੂੰ ਮੈਂ ਚਲਾਉਂਗਾ ਉਸ ਘਰ ਦੇ ਵਿੱਚ ਮੈਂ ਸਾਰੀਆਂ ਆਪਣੀ ਮਾਂ ਦੀਆਂ ਖੁਸ਼ੀਆਂ ਆਪਣੀ ਭੈਣ ਦੀਆਂ ਸਦਰਾ ਪੂਰੀਆਂ ਕਰੂੰਗਾ ਉਹ ਵਿੱਚੇ ਹੀ ਰਹਿ ਗਈਆਂ ਕਿਤੇ ਨਾ ਪਰ ਸਮਾਂ ਬੀਤਦਾ ਗਿਆ 6 ਸਾਲਾਂ ਬਾਅਦ ਗੁਰੂ ਨੇ ਕਿਰਪਾ ਕੀਤੀ ਅਸੀਂ ਉੱਥੇ ਪਹੁੰਚੇ ਬੜੀ ਮੁਸ਼ਕਲ ਦੇ ਨਾਲ ਭੈਣ ਬਿਮਲਾ ਨੂੰ ਉੱਥੋਂ ਅੰਦਰੋਂ ਲੈ ਕੇ ਆਏ ਕੱਢ ਕੇ ਬਾਹਰ ਤੇ ਇਲਾਜ ਸ਼ੁਰੂ ਹੋਇਆ ਬਿਮਲਾ ਭੈਣ ਅੱਜ ਹੋਰ ਕੱਲ ਹੋਰ ਠੀਕ ਹੁੰਦਿਆਂ ਲਗਦਾ ਸਾਲ 1.5 ਸਾਲ ਗਿਆ ਤੇ ਪਰ ਮੇਰੀ ਭੈਣ ਜਮ ਸਾਡੇ ਨਾਲ ਪੂਰੇ ਵਧੀਆ ਤਰੀਕੇ ਨਾਲ ਸੇਵਾ ਕਰਾਉਣ ਲੱਗ ਗਈ ਬਿਲਕੁਲ ਤੰਦਰੁਸਤ ਹੋ ਗਏ ਬੱਚਿਆਂ ਦਾ ਸਪੋਰਟ ਬਹੁਤ ਮਿਲਿਆ ਟਿੰਕੂ ਵੀ ਨਾਲ ਹੀ ਰਹਿਣ ਲੱਗ ਗਿਆ ਇੱਥੇ ਟਿੰਕੂ ਨੇ ਸਾਡੇ ਨਾਲ ਸੇਵਾ ਕਰਾਉਣੀ ਸ਼ੁਰੂ ਕਰਤੀ ਮਾਂ ਦਾ ਠੀਕ ਹੋ ਕੇ ਘਰ ਚਲੇ ਗਈ ਵਾਪਸ 2 ਸਾਲਾਂ ਬਾਅਦ ਪਰ ਟਿੰਕੂ ਨੇ ਸੁਪਨਿਆਂ ਦੇ ਘਰ ਨੂੰ ਬਣਾ ਲਿਆ ਸੀ ਟਿੰਕੂ ਨੇ ਸਿਰ ਤੇ ਦਸਤਾਰ ਸਜਾਈ ਸੀ ਟਿੰਕੂ ਨੇ ਮਰੀਜ਼ਾਂ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ ਦੀਪਕਾ ਹਸਪਤਾਲ ਦੇ ਵਿੱਚ ਸਾਡੇ ਜਿੰਨੇ ਵੀ ਮਰੀਜ਼ ਦਾਖਲ ਹੁੰਦੇ ਉਹਨਾਂ ਦੀ ਸੇਵਾ ਸੰਭਾਲ ਟਿੰਕੂ ਹਸਪਤਾਲ 'ਚ ਕਰਦਾ ਹੁਣ ਵੀ ਸੁਪਨਿਆਂ ਦੇ ਹਸਪਤਾਲ ਦੇ ਅੰਦਰ ਟਿੰਕੂ ਹਸਪੀਟਲ ਦੇ ਵਿੱਚ ਡਿਊਟੀ ਨਿਭਾ ਰਿਹਾ ਆਪਣੀ ਮੰਮੀ ਕੋਲ ਜਾਂਦਾ ਸ਼ਨੀਵਾਰ ਐਤਵਾਰ ਉਥੇ ਚਾ ਕੇ ਫਿਰ ਮੁੜਿਆ ਆਉਂਦਾ ਮੰਮੀ ਆਪਣੀ ਬੇਟੀ ਦੇ ਕੋਲੇ ਉਥੇ ਰਹਿ ਕੇ ਦੋਨੋਂ ਮਾਵਾਂ ਧੀਆਂ ਉਸ ਘਰ ਨੂੰ ਦੁਬਾਰਾ ਤੋਂ ਰਹਿਣ ਯੋਗ ਬਣਾ ਰਹੀਆਂ ਨੇ ਉਸ ਘਰ ਦਾ ਰੰਗ ਕਰਾ ਕੇ ਉਹਦੇ ਅੰਦਰ ਪੱਖੇ, ਕੂਲਰ, ਬੈੱਡ, ਟੈਲੀਵਿਜ਼ਨ, ਫਰਿੱਜ ਜੋ ਚੀਜ਼ਾਂ ਦੀ ਜ਼ਰੂਰਤ ਸੀ ਉਹ ਥੋੜੀਆਂ-ਥੋੜੀਆਂ ਕਰਕੇ ਉਹਦੇ ਵਿੱਚ ਅਸੀਂ ਲਗਾਉਂਦੇ ਜਾ ਰਹੇ ਹਾਂ ਤੇ ਉਹ ਘਰ ਦੁਬਾਰਾ ਫੇਰ ਤੋਂ ਜਿਵੇਂ ਉਸ ਘਰ ਚ ਇੱਕ ਦਿਨ ਬਿਮਲਾ ਭੈਣ ਵਿਆਹ ਕੇ ਆਈ ਸੀ ਉੱਥੇ ਇੱਕ ਦਿਨ ਬਿਮਲਾ ਭੈਣ ਦੀ ਨੂੰਹ ਵਿਆਹ ਕੇ ਆਊ ਤੇ ਬਿਮਲਾ ਭੈਣ ਉੱਥੇ ਪਾਣੀ ਵਾਰਨੇ ਕਰੂਗੀ ਹੈਨਾ ਪਾਣੀ ਵਾਰ ਬੰਨੇ ਦੀਏ ਮਾਏ ਨਹੀਂ ਬੰਨਾ ਬੰਨੀ ਵਾਰ ਖੜੇ ਠੀਕ ਆ ਥੈਂਕ ਯੂ ਧੰਨਵਾਦ ਲਿਆ ਮੈਨੂੰ ਦੇ ਦੋ ਤੇ ਬਸ ਅਰਦਾਸ ਕਰਿਓ ਇਸ ਸੁਪਨਿਆਂ ਦੀ ਦੁਨੀਆ ਦੇ ਵਿੱਚ ਅਸੀਂ ਇਸੇ ਤਰ੍ਹਾਂ ਸੁਪਨਿਆਂ ਨੂੰ ਮਾਨ ਦੇ ਰਹੀ ਹਾਂ ਮੇਰੀ ਭੈਣ ਬਿਮਲਾ ਨੂੰ ਬਾਬਾ ਜੀ ਇੰਨੀ ਹਿੰਮਤ ਬਖਸ਼ਣ ਵੀ ਆਪਣੇ ਪੁੱਤ ਦੇ ਨਾਲ ਆਪਣੇ ਪੋਤੇ ਪੋਤੀਆਂ ਦੇ ਨਾਲ ਦੋਧੀਆਂ ਦੇ ਨਾਲ ਦੋਧੀਆਂ ਦੇ ਨਾਲ ਚੰਗਾ ਜੀਵਨ ਬਤੀਤ ਕਰੇ ਇਹ ਸਭ ਤੁਹਾਡੀਆਂ ਦੁਆਵਾਂ ਤੁਹਾਡੀਆਂ ਅਰਦਾਸਾਂ ਦਾ ਸਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ